ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮਿੱਤਰੋ, ਤੁਹਾਨੂੰ ਇੱਕ ਕੁਦਰਤ ਨਾਲ ਜੁੜੀ ਹੋਈ ਚੀਜ਼ ਦਿਖਾਵਾਂਗੇ ਅੱਜ, ਬਹੁਤ ਸੋਹਣੀ। ਹਾਲਾਂਕਿ ਮਾਫੀ ਮੰਗਦਾ ਮੈਂ ਤੁਹਾਤੋਂ ਸਾਰਿਆਂ ਨੂੰ ਵੀ ਸਾਤੋਂ ਪਾਪ ਹੋਣ ਲੱਗਿਆ ਅੱਜ। ਪਾਪ ਪਰ ਜਾਣ ਬੁੱਝ ਕੇ ਤਾਂ ਨਹੀਂ ਕਰਿਆ, ਪਰ ਹੁਣ ਮਿੱਤਰੋ ਕਰ ਵੀ ਕੁਝ ਨਹੀਂ ਸਕਦੇ। ਜਿਹੜੀ ਆਹ ਤੁਸੀਂ ਚੈਨ ਕੁੱਪੀ ਦੇਖ ਰਹੇ ਹੋ ਸਾਹਮਣੇ ਖੜੀ, ਆਹ ਮੇਰਾ ਵੀਰ ਲੈਣ ਆਇਆ ਸੀ, ਉਹ ਖੜਾ ਅੰਬ ਥੱਲੇ। ਇਹ ਆਪਣੇ ਮਿੱਤਰ ਦੀ ਉਹ ਆ, ਕਿਸੇ ਦੀ ਮੋਟਰਾਂ ਦਾ ਕੰਮ ਕਰਦਾ ਉਹ, ਤੇ ਆਪਣੇ ਘਰੇ ਸਿਆਲ ਦੀ ਖੜੀ ਆ ਮਿੱਤਰੋ। ਆਪਣੀ ਉਹ ਮੋਟਰ ਕੱਢੀ ਤੀ ਉਹਨਾਂ ਨੇ ਤੇ ਇੱਥੇ ਆਪਣੇ ਅੰਦਰੇ ਲਾ ਗਏ ਤੇ ਉਹ। ਤੇ ਹੁਣ ਜਦੋਂ ਇਹ ਬਾਈ ਲੈਣ ਆਇਆ ਆ ਬਾਈ, ਮੈਨੂੰ ਕਿਹਾ ਮੈਂ ਦੋ ਮਿੰਟ ਰੁਕ ਜਾ ਤੇ ਵੀਡੀਓ ਬਣਾ ਲਈਏ। ਬਾਈ, ਬਾਈ, ਓ ਬਾਈ, ਟਰੈਕਟਰ ਬੰਦ ਕਰੀ ਯਾਰ ਇੱਕ ਮਿੰਟ, ਟਰੈਕਟਰ ਬੰਦ ਕਰੀ ਇੱਕ ਮਿੰਟ, ਇੱਕ ਮਿੰਟ ਬੰਦ ਕਰ ਦੇ ਟਰੈਕਟਰ। ਮਿੱਤਰੋ, ਟਰੈਕਟਰ ਦੀ ਜ਼ਿਆਦਾ ਆਵਾਜ਼ ਆ ਰਹੀ ਸੀ, ਆਪਾਂ ਨੇ ਬੰਦ ਕਰਾ ਲਿਆ। ਤੇ ਜਿਹੜੀ ਆਹ ਏ ਪੈਪ ਜੀ ਇਹਦੀ ਚੈਨ ਕੁੱਪੀ ਦੀ, ਇਹ ਚ ਮਿੱਤਰੋ ਚਿੜੀ ਦਾ ਆਲਣਾ, ਇਹ ਚ ਚਿੜੀ ਦਾ ਆਲਣਾ।
ਮੋਟਰ ਕੱਢਣ ਵਾਲੀ ਜਨਾਬ। ਜਿਹੜਾ ਗੇਲੇ ਹੋਰ
ਤੇ ਹੁਣ ਮਿੱਤਰੋ ਕਰ ਵੀ ਕੁਛ ਨਹੀਂ ਸਕਦੇ, ਮੋਟਰ ਵੀ ਅਗਲੇ ਨੇ ਕੱਢਣੀ ਆ, ਸੀਜ਼ਨ ਦਾ ਟਾਈਮ ਆ, ਤੁਹਾਨੂੰ ਵੀ ਪਤਾ ਜੀਰੀਆਂ ਲਾਉਣ ਤੋਂ ਪਹਿਲਾਂ ਪਹਿਲਾਂ ਅਗਲੇ ਨੇ ਮੋਟਰ ਮੋਟਰ ਕੱਢਣੀ ਹੁੰਦੀ ਆ। ਤੇ ਹੁਣ ਚਿੜੀ ਤਾਂ ਮੈਨੂੰ ਲੱਗਦਾ ਉੱਡ ਗਈ, ਪਰ ਇਹ ਮੇਰੇ ਊਂ ਨਿਗਾਹ 'ਚ ਪੈ ਗਿਆ, ਇਹ ਸ਼ਾਇਦ ਤੁਹਾਨੂੰ ਦੀਦਾ ਹੋਵੇ। ਬਾਕੀ ਮੈਂ ਦੇਖਦਾ ਜੇ ਅੰਡੇ ਉਂਡੇ ਹੋਏ ਆਪਾਂ ਚੱਕ ਕੇ ਚਲੋ ਧਰ ਦਾਂਗੇ ਉਰੇ ਸਾਈਡ ਤੇ, ਨਹੀਂ ਉੱਥੇ ਜਾ ਕੇ ਤਾਂ ਇਹ ਫੁੱਟੇ ਜਾਣਗੇ। ਯਾਰ ਬਾਈ, ਹੋ ਤਾਂ ਆਪਣੇ ਤੇ ਪਾਪੇ ਰਿਹਾ ਨਾ।
ਪਾਪ ਨਹੀਂ ਕਰਨਾ ਭਰਾ ਆਪਾਂ ਨੇ।
ਮੈਂ ਤਾਂ ਆਪ ਕਿਹਾ ਸਾਰਿਆਂ ਨੂੰ,
ਹੂੰ ਹੂੰ
ਪਰ ਹੁਣ ਕੀ ਗੱਲ ਕਰੀਏ, ਹੈਗਾ ਕੋਈ ਸੋਲੂਸ਼ਨ?
ਸੋਲੂਸ਼ਨ ਤਾਂ ਐਵੇਂ ਆ ਵੀ ਜਦੋਂ ਉੱਥੇ ਮੋਟਰ ਤੇ ਟੰਗੀ ਖੜੀ ਕਰਾਂਗੇ, ਉਸ ਟਾਈਮ ਚੈੱਕ ਹੋ ਜੂਏ।
ਹਾਂ ਹਾਂ, ਆਂਡੇ ਉਂਡੇ ਤਾਂ ਵਿੱਚ ਪੱਕਾ ਨੇ, ਡੂੰਘਾ ਨਾ ਖੱਡ
ਇਹ ਤਾਂ ਪੱਕੇ ਇਹ ਤਾਂ ਪੱਕੇ ਹੋਣਗੇ।
ਐ ਤਾਂ ਆਪਾਂ ਪਹਿਲਾਂ ਹੀ ਆਪਾਂ ਨੂੰ ਪਤਾ ਹੁੰਦਾ, ਸੈਲਾ ਸੁਲਾ ਲਾ ਆਂਦੇ ਨਾ ਵਿੱਚ ਆਲਣਾ ਪਾਉਂਦਾ ਇਹਨਾਂ ਜਾਨਵਰ ਜੜਨ ਨਾਲੋਂ ਦਾ।
ਚਲੋ ਜੇ ਮਾਲਕ ਮਾਲਕ ਨੂੰ ਮਨਜ਼ੂਰ ਹੋਇਆ ਤਾਂ ਆਪਾਂ ਤਾਂ ਕੋਸ਼ਿਸ਼ ਕਰਾਂਗੇ ਬਚਾਉਣ ਦੀ।
ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸ਼ੇਅਰ ਮਾਰ ਦਿਓ ਵੀਡੀਓ ਮਿੱਤਰੋ ਜੇ ਵਧੀਆ ਲੱਗੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।